ਜੋ ਕਿਸਾਨੀ ਅੰਦੋਲਨ ਦੇ ਵਿੱਚ ਸ਼ੁਭਕਰਨ ਵੀਰ ਨੂੰ ਗੋਲੀ ਲੱਗਦੀ ਆ ਤੇ ਉਹਦੇ ਸਾਥੀ ਵੀ ਸਾਡੇ ਨਾਲ ਨੇ, ਇਹ ਉਸ ਵਕਤ ਕੋਲੇ ਮੌਜੂਦ ਸੀ।
ਮੰਨ ਕੇ ਚੱਲ ਵੀ ਆਹ ਚੀਜ਼ ਤੋਂ ਲੱਕ ਤੋਂ ਤਾਹਾਂ ਫਾਇਰ ਵੱਜਦਾ ਸੀ, ਉਹ ਬੰਦਾ 15-20 ਮਿੰਟ ਲਈ ਬੇਹੋਸ਼ ਹੋ ਜਾਂਦਾ ਸੀ। ਇੱਕ ਤਾਂ ਥੋੜ੍ਹਾ ਜਿਹਾ ਅੱਥਰੂ ਗੈਸ ਦਾ ਹੁੰਦਾ ਸੀ, ਇੱਕ ਉਹ ਗੋਲੀ ਬੰਦੇ ਨੂੰ ਬੇਹੋਸ਼ ਕਰ ਦਿੰਦੀ ਸੀ।
ਜੀ।
ਉਸ ਬੰਦੇ ਦੇ ਉੱਤੇ ਨਾ ਤਾਂ ਕੋਈ ਯੂਨੀਫਾਰਮ ਸੀ, ਨਾ ਕੋਈ ਉਹਦਾ ਲੋਗੋ ਵਗੈਰਾ ਲੱਗਾ ਸੀ, ਨਾ ਕੋਈ ਉਹਦਾ ਕੋਈ ਨਾਮ ਦੀ ਨੰਬਰ ਪਲੇਟ ਲੱਗੀ ਹੋਈ ਸੀ।
ਜੀ।
ਜਿਹੜਾ 12 ਬੋਰ ਦਾ ਫਾਇਰਿੰਗ ਕਰ ਰਿਹਾ ਸੀ, ਜਿਹੜਾ 315 ਬੋਰ ਦਾ ਫਾਇਰ ਆ ਰਿਹਾ, ਉਹ ਸਫੈਦਿਆਂ ਦੇ ਵਿੱਚੋਂ ਨਿਸ਼ਾਨਾ ਬਣਾ ਰਿਹਾ ਸੀ ਮੁੰਡੇ ਨੂੰ।
ਕੀ ਹੁਣ ਜਿਹੜਾ ਜਵਾਨਾਂ ਦਾ ਹੌਸਲਾ ਵਧੂਗਾ ਤੇ ਘਟੂਗਾ?
ਨਹੀਂ, ਹੌਸਲਾ ਤਾਂ ਵਧਣਾ ਚਾਹੀਦਾ ਗਾ।
ਜੀ।
ਵਧੂਗਾ ਜ਼ਰੂਰ। ਪੰਜਾਬ ਦੀ ਧਰਤੀ ਦੇ ਵਿੱਚ ਬਗਾਵਤੀ ਹੋਈ ਆ, ਬਗਾਵਤੀ ਹੋਣਗੇ। ਯੋਧੇ ਅਣਖੀ ਯੋਧੇ ਕਦੇ ਮਰਨ ਵਾਲੇ ਥੋੜ੍ਹੀ ਆ। ਕੱਲ੍ਹ ਜਿਹੜੇ ਹਿਸਾਬ ਨਾਲ ਗੋਲੀਆਂ ਲੰਘੇ ਨੇ, ਉਸ ਹਿਸਾਬ ਨਾਲ ਤਾਂ ਐਂ ਲੱਗਿਆ ਵੀ ਮੌਤ ਹੀ ਬਿਲਕੁਲ ਜਮਾਂ ਥੋੜ੍ਹਾ ਨੇੜੇ ਦੇਖ ਕੇ ਆਏ।
ਜੀ।
ਜਦੋਂ ਉਹਨਾਂ ਨੇ ਪਹਿਲੀ ਵਾਰ ਅੱਥਰੂ ਗੈਸ ਦੇ ਗੋਲੇ ਸੁੱਟੇ, ਤਕਰੀਬਨ 40-45 ਮਿੰਟ ਲੱਗ ਗਏ ਸਾਨੂੰ ਮਗਰ ਆਉਣ ਤੇ।
ਜੀ।
ਵੀ ਸਾਹ ਲੈਣ ਤੇ, ਜੇ ਸਾਈਡ ਤੇ ਜਾਂਦੀ, ਸਾਈਡ ਤੇ ਗੋਲੀਬਾਰੀ ਹੋ ਰਹੀ ਸੀ।
ਜੀ।
ਫਿਰ ਉੱਥੇ ਹੀ ਉਹਦੇ ਵਿੱਚ ਖੜ੍ਹ ਕੇ ਸਾਹ ਇੱਕਦਮ ਰੋਕ ਕੇ, ਨੂਨ ਚੱਟ ਕੇ ਫੇਰ ਵਾਪਸ ਆਏ ਮੁੜ। ਉਹ ਤਾਂ ਸਰਲੇ ਦਾ ਬਹੁਤ ਜ਼ਿਆਦਾ ਹੀ ਵੱਜ ਗਏ ਜੀ। ਉਹ ਤਾਂ ਕਿਸੇ ਦੇ ਇੱਥੋਂ ਨੱਕ ਕੋਲ ਦੀ ਲੰਘ ਗਿਆ, ਕਿਸੇ ਦੇ ਕੰਨ ਕੋਲ ਦੀ ਲੰਘ ਗਿਆ ਜੀ। ਆਹ ਚੀਜ਼ਾਂ ਦੇ ਜਾਣੀ ਕਿ ਜ਼ਿਆਦਾ ਅਟੈਕ ਹੋ ਰਿਹਾ ਜੀ ਇੱਥੇ ਆਹ ਚੀਜ਼ ਤੇ।
ਜੀ।
ਹਾਂ, ਇੱਥੋਂ ਤਾਂ ਘੱਟ ਹੋ ਰਿਹਾ ਸੀ। ਤੇ ਉਹ ਸਰਕਾਰ ਨੂੰ ਪੁੱਛਿਆ ਜਾਵੇ ਵੀ ਸਾਡੇ ਕਿਸਾਨਾਂ ਦਾ ਦੋਸ਼ ਕੀ ਹੈ ਇੱਥੇ। ਗੱਗੂ ਦੇ ਗੋਲੀ ਲੱਗ ਗਈ, ਥੋੜ੍ਹੀ ਨੌਜਵਾਨੀ ਪੀੜ੍ਹੀ ਸਹਿਮ ਗਈ, ਲੋਕ ਸਹਿਮ ਗਏ। ਉੱਥੇ ਬੇਨਤੀਆਂ ਹੋਈਆਂ ਵੀ ਪਿੱਛੇ ਹਟ ਜਾਓ, ਵੀ ਆਪਾਂ ਨੁਕਸਾਨ ਕਰਾ ਲਾਂਗੇ, ਪਿੱਛੇ ਹਟ ਜਾਓ, ਨੁਕਸਾਨ ਕਰਾ ਲਾਂਗੇ। ਘੱਟੋ ਘੱਟ 250-300 ਆਰਮੀ ਦਾ ਮੁਲਾਜ਼ਮ, ਉਹਦੇ ਵਿੱਚ ਉਹ ਆਰਐਸਐਸ ਦੇ ਗੁੰਡੇ ਆਏ ਚਾਰ ਪੰਜ, ਜਿਨ੍ਹਾਂ ਨੇ ਬਜ਼ੁਰਗਾਂ ਦੇ ਮੂੰਹ 'ਚ ਮਿਰਚਾਂ ਪਾਈਆਂ।
ਜੋ ਕਿਸਾਨੀ ਅੰਦੋਲਨ ਦੇ ਵਿੱਚ ਸ਼ੁਭਕਰਨ ਵੀਰ ਨੂੰ ਗੋਲੀ ਲੱਗਦੀ ਆ ਤੇ ਉਹਦੇ ਸਾਥੀ ਵੀ ਸਾਡੇ ਨਾਲ ਨੇ, ਇਹ ਉਸ ਵਕਤ ਕੋਲੇ ਮੌਜੂਦ ਸੀ। ਜਦੋਂ ਸ਼ੁਭਕਰਨ ਨੂੰ ਗੋਲੀ ਲੱਗਦੀ ਆ ਤੇ ਤੁਸੀਂ ਉਸ ਦੇ ਵਕਤ ਕੋਲੇ ਸੀ?
ਹਾਂਜੀ, ਤਕਰੀਬਨ ਉਹ ਤੋਂ 20 ਕੁ ਕਦਮਾਂ ਦੀ ਦੂਰੀ ਤੇ ਸੀ।
ਜੀ, ਕਿਹੋ ਜਿਹਾ ਮਾਹੌਲ ਸੀ ਉਦੋਂ?
ਮਾਹੌਲ ਬਹੁਤ ਤਣਾਅਪੂਰਨ ਚੱਲ ਰਿਹਾ ਸੀ ਤਕਰੀਬਨ 2-2.5 ਘੰਟੇ ਤੋਂ ਲੈ ਕੇ।
ਜੀ।
ਅੱਥਰੂ ਗੈਸ ਦੇ ਗੋਲੇ, ਪਟਾਕੇ ਵਗੈਰਾ, 12 ਬੋਰ, 315 ਦੇ ਫਾਇਰ ਆ ਰਹੇ ਸੀ।
ਜੀ। ਜੀ।
ਤੇ ਉਹਦੇ ਵਿੱਚ ਯਾਨੀ ਕਿ ਕਦੇ ਨਾ ਕਦੇ ਰਬੜ ਦੀ ਗੋਲੀ ਦਾ ਵੀ ਦੇਖਣ ਨੂੰ ਰੋਡ ਦੇ ਉੱਤੇ ਮਿਲਦਾ ਸੀਗਾ।
ਜੀ, ਜੀ।
ਉਹ ਜੋ ਰਬੜ ਦੀ ਗੋਲੀ ਦਾ ਬੰਦੇ ਦੇ ਮੰਨ ਕੇ ਚੱਲ ਵੀ ਆਹ ਚੀਜ਼ ਤੋਂ ਲੱਕ ਤੋਂ ਤਾਹਾਂ ਫਾਇਰ ਵੱਜਦਾ ਸੀ, ਉਹ ਬੰਦਾ 15-20 ਮਿੰਟ ਲਈ ਬੇਹੋਸ਼ ਹੋ ਜਾਂਦਾ ਸੀ। ਇੱਕ ਤਾਂ ਥੋੜ੍ਹਾ ਜਿਹਾ ਅੱਥਰੂ ਗੈਸ ਦਾ ਹੁੰਦਾ ਸੀ, ਇੱਕ ਉਹ ਗੋਲੀ ਬੰਦੇ ਨੂੰ ਬੇਹੋਸ਼ ਕਰ ਦਿੰਦੀ ਸੀ।
ਜੀ। ਜੀ।
ਜਿਹੜਾ 12 ਬੋਰ ਦਾ ਫਾਇਰ ਹੋ ਰਿਹਾ ਸੀ, ਉਹ ਬੈਰੀਕੇਡਾਂ ਤੋਂ ਮਗਰਲੇ ਪਾਸੇ ਵਾਟਰ ਕੈਨਨ ਤੋਂ ਹੋ ਰਿਹਾ ਸੀ।
ਜੀ।
ਉਸ ਬੰਦੇ ਦੇ ਉੱਤੇ ਨਾ ਤਾਂ ਕੋਈ ਯੂਨੀਫਾਰਮ ਸੀ, ਨਾ ਕੋਈ ਉਹਦਾ ਲੋਗੋ ਵਗੈਰਾ ਲੱਗਾ ਸੀ, ਨਾ ਕੋਈ ਉਹਦਾ ਕੋਈ ਨਾਮ ਦੀ ਨੰਬਰ ਪਲੇਟ ਲੱਗੀ ਹੋਈ ਸੀ।
ਜੀ।
ਜਿਹੜਾ 12 ਬੋਰ ਦਾ ਫਾਇਰਿੰਗ ਕਰ ਰਿਹਾ ਸੀ।
ਜੀ।
ਹਾਂ, ਉਸ ਵਕਤ ਮੋਬਾਈਲ ਦੇ ਵਿੱਚ ਕੁਝ ਵੀ ਨਹੀਂ ਡਾਊਨਲੋਡ ਹੋ ਸਕਿਆ, ਉਹਦੇ ਵਿੱਚ ਅੱਥਰੂ ਗੈਸ ਦਾ ਧੂੰਆਂ ਹੀ ਇੰਨਾ ਜ਼ਿਆਦਾ ਸੀ। ਤਕਰੀਬਨ ਵੀ ਆਪਾਂ ਨੂੰ ਜਦੋਂ ਥੋੜ੍ਹਾ ਸਲੋ ਪੈ ਜਾਂਦਾ, ਅੱਖਾਂ ਨੂੰ ਦੇਖਣ ਨੂੰ ਮਿਲ ਰਿਹਾ ਸੀ ਵੀ ਉੱਥੋਂ ਕੋਈ ਚੀਜ਼ ਵੱਜ ਰਹੀ ਆ।
ਜੀ।
ਹਾਂ, ਜਿਹੜਾ 315 ਬੋਰ ਦਾ ਫਾਇਰ ਆ ਰਿਹਾ, ਉਹ ਸਫੈਦਿਆਂ ਦੇ ਵਿੱਚੋਂ ਨਿਸ਼ਾਨਾ ਬਣਾ ਰਿਹਾ ਸੀ ਮੁੰਡਿਆਂ ਨੂੰ।
ਜੀ।
ਹਾਂ।
ਇਸ ਦੀ ਗੱਲ ਤੁਸੀਂ ਕਿਸਾਨ ਆਗੂ ਕੋਲੇ ਕਰੀ?
ਹਾਂਜੀ, ਕਿਸਾਨ ਆਗੂ ਨੇ ਗੱਲ, ਸਾਰੀ ਗੱਲ ਬਿਲਕੁਲ ਉਹਦੇ ਕੋਲੇ ਜਿਹੜੇ ਖੋਖਲੇ ਸੀ ਰੌਂਦ ਦੇ, ਸਾਰਾ ਕੁਝ ਕਿਸਾਨ ਆਗੂਆਂ ਦੇ ਹਵਾਲੇ ਕਰਕੇ ਆਏ, ਉਹ ਕਹਿੰਦੇ ਸੀ ਮੀਟਿੰਗ ਦੇ ਵਿੱਚ ਰੱਖਾਂਗੇ।
ਜੀ। ਨਹੀਂ, ਜਿਹੜਾ ਤੁਸੀਂ ਬਿਨ ਵਰਦੀ ਤੋਂ ਕਹਿੰਦੇ ਆ ਵੀ ਗੋਲੀ ਚਲਾ ਰਿਹਾ ਸੀ ਉਧਰ, ਇਸ ਦੀ ਗੱਲ ਮੈਂ ਕਹਿੰਦਾ ਕਿਸਾਨ ਆਗੂ
ਹਾਂ, ਇਹਦੇ ਵਿੱਚ ਬਹੁਤ ਆਗੂਆਂ ਨੇ ਮੂਹਰੇ ਰੱਖਤੀ ਇਹ ਵੀ ਬਿਨਾਂ ਵਰਦੀ ਤੋਂ ਗੋਲੀ ਆ ਰਹੀ ਸੀ, ਪੰਜ ਮੁਲਾਜ਼ਮ ਸੀ, ਤੇ ਜਿਹਦੇ ਵਿੱਚ ਕੋਈ ਵੀ ਲੋਗੋ ਕੁਝ ਵੀ ਨਹੀਂ ਸੀ। ਉਹਨੇ ਤਕਰੀਬਨ ਜੋ ਤੜਕੇ 8:30, 8:45 ਵਜੇ ਲੋਕ ਉੱਥੇ ਪਹੁੰਚਣੇ ਸ਼ੁਰੂ ਹੋਏ ਆ, ਉਹਨਾਂ ਨੇ ਉਹਦੀ ਐਂਟਰੀ ਕਰ ਲਈ ਸੀ ਬੈਰੀਕੇਟਾਂ ਦੇ ਕੋਲ। ਪਹਿਲਾਂ ਉਹ ਬੈਰੀਕੇਟਾਂ ਦੇ ਮਗਰਲੇ ਪਾਸੇ ਖੜ੍ਹੇ ਸੀ। ਜਦੋਂ 10 ਕੁ ਵੱਜ ਗਏ, 10:30 ਵੱਜ ਗਏ, ਯੂਥ ਜੁੜ ਪਿਆ, ਨੌਜਵਾਨ ਤੁਰ ਪਈ, ਕਿਸਾਨ ਤੁਰ ਪਏ। ਉਹ ਬੈਰੀਕੇਟਾਂ ਤੋਂ ਪੰਜੇ ਸੀ ਮੁਲਾਜ਼ਮ, ਉਹ ਆ ਸੀਆਰਪੀਐਫ ਦੇ ਜਿਹੜੇ ਜਵਾਨ ਸੀ ਉਹਨਾਂ ਦੇ ਨਾਲ ਆਇਆ।
ਜੀ।
ਹਾਂ, ਉਹਨਾਂ ਦੀ ਮਗਰਲੀ ਸਾਈਡ ਖੜ੍ਹੇ ਸੀ ਉਹ।
ਕੀ ਹੁਣ ਜਿਹੜਾ ਜਵਾਨਾਂ ਦਾ ਹੌਸਲਾ ਵਧੂਗਾ ਤੇ ਘਟੂਗਾ?
ਨਹੀਂ, ਹੌਸਲਾ ਤਾਂ ਵਧਣਾ ਚਾਹੀਦਾ ਗਾ।
ਜੀ।
ਵਧੂਗਾ ਜ਼ਰੂਰ। ਪੰਜਾਬ ਦੀ ਧਰਤੀ ਦੇ ਵਿੱਚ ਬਗਾਵਤੀ ਹੋਈ ਆ, ਬਗਾਵਤੀ ਹੋਣਗੇ। ਯੋਧੇ ਅਣਖੀ ਯੋਧੇ ਕਦੇ ਮਰਨ ਵਾਲੇ ਥੋੜ੍ਹੀ ਆ।
ਉਹਦੇ ਵੀ ਲੱਤ 'ਚ ਲੱਗੀ।
ਪਹਿਲਾਂ ਤੋਂ ਪਹਿਲਾਂ ਹੋ ਕੇ ਲੋਕ ਇੱਕ ਦੂਜੇ ਦੇ ਮੂਹਰੇ ਹੋ ਕੇ ਕੁਰਬਾਨੀਆਂ ਦੇ ਦੇਣਗੇ।
ਜੀ।
ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਵੀ ਲੋਕੋ, ਜਿਹੜੇ ਹਿਸਾਬ ਨਾਲ ਕੱਲ੍ਹ ਮੈਂ ਉੱਥੇ ਹਾਲਾਤ ਦੇਖੇ ਮੇਰੇ ਨਾਲ ਦੇ ਮੁੰਡੇ ਦਾ ਵੀ ਇਕੱਠੇ ਹੋ ਜਾਓ।
ਜੀ। ਜੀ।
ਤੁਹਾਡਾ ਵਕਤ ਥੋੜ੍ਹਾ ਰਹਿ ਗਿਆ, ਇਕੱਠੇ ਹੋ ਜਾਓ। ਕੱਲ੍ਹ ਜਿਹੜੇ ਹਿਸਾਬ ਨਾਲ ਗੋਲੀਆਂ ਲੰਘੇ ਨੇ, ਉਸ ਹਿਸਾਬ ਨਾਲ ਤਾਂ ਐਂ ਲੱਗਿਆ ਵੀ ਮੌਤ ਹੀ ਬਿਲਕੁਲ ਜਮਾਂ ਥੋੜ੍ਹਾ ਨੇੜੇ ਦੇਖ ਕੇ ਆਏ ਆ।
ਜੀ।
ਜਦੋਂ ਉਹਨਾਂ ਨੇ ਪਹਿਲੀ ਵਾਰ ਅੱਥਰੂ ਗੈਸ ਦੇ ਗੋਲੇ ਸਟਾਏ, ਤਕਰੀਬਨ 40-45 ਮਿੰਟ ਲੱਗੇ ਸਾਨੂੰ ਮੰਗਰ ਆਉਣ ਤੇ।
ਜੀ।
ਵੀ ਸਾਹ ਲੈਣ ਤੇ, ਜੇ ਸਾਈਡ ਤੇ ਜਾਂਦੀ, ਸਾਈਡ ਤੇ ਗੋਲੀਬਾਰੀ ਹੋ ਰਹੀ ਸੀ।
ਜੀ।
ਫਿਰ ਉੱਥੇ ਹੀ ਉਹਦੇ ਵਿੱਚ ਖੜ੍ਹ ਕੇ ਸਾਹ ਇੱਕਦਮ ਰੋਕ ਕੇ, ਨੂਣ ਚੱਟ ਕੇ ਫਿਰ ਵਾਪਸ ਆਏ ਮੁੜ ਕੇ।
ਜੀ, ਤੁਹਾਡੇ ਵੀ ਗੋਲੀ ਲੱਗੀ ਹੈ?
ਹਾਂ, ਗੋਲੀ ਨਹੀਂ ਲੱਗੀ ਜੀ, ਇਹ ਨਾ ਇੱਕ ਪਟਾਕਾ ਹੁੰਦਾ ਉਹਨਾਂ ਕੋਲੇ ਜੀ, ਉਹ ਰਾਫਲ ਦੇ ਵਿੱਚੋਂ ਆਉਂਦਾ।
ਦਿਖਾਓ ਕਿੱਥੇ ਲੱਗੀ ਤੁਹਾਡੇ?
ਉਹ ਜੀ ਇੱਥੇ ਉਹ ਪਟਾਕਾ ਜਦੋਂ ਅੱਥਰੂ ਗੈਸ ਉਹਦੇ ਵਿੱਚ ਆਇਆ, ਉਹ ਇੱਥੇ ਪੈਰਾਂ ਦੇ ਵਿੱਚ ਚੱਲ ਗਿਆ।
ਅੱਛਾ।
ਹਾਂ, ਇੱਕ ਬਾਬਾ ਬਜ਼ੁਰਗ ਸੀ 80-85 ਸਾਲ ਦਾ, ਉਹਦੇ ਇੱਥੇ ਵਸਾਹ ਵਾਲੇ ਥਾਂ ਲੱਗਿਆ ਉਹ ਪਟਾਕਾ, ਇੱਥੇ ਆਹ ਚੀਜ਼ ਦੇ ਵਿੱਚ ਵੜ ਗਿਆ। ਉਹਨਾਂ ਦੇ ਜਾਣੀ ਕਿ ਇੱਕ ਚਾਦਰਾ ਵਗੈਰਾ ਪਹਿਨਿਆ ਹੋਇਆ ਸੀ ਨਾ।
ਅੱਛਾ।
ਆਪਣੇ ਲੋਅਰ ਵਗੈਰਾ ਦੀ ਸੇਫਟੀ ਸੀ, ਉਹਨਾਂ ਦੇ ਥੋੜ੍ਹਾ ਜ਼ਿਆਦਾ ਨੁਕਸਾਨ ਹੋ ਗਿਆ, ਉਹਨੂੰ ਤਕਰੀਬਨ ਲੈ ਗਏ ਸੀ ਚੱਕ ਕੇ ਉਹਦੀ।
ਵੇਖਿਆ ਕਈ ਕਿਸਾਨਾਂ ਦੇ ਬਰੀਕ ਬਰੀਕ ਜਿਹੜੇ ਛਰਲੇ ਵੱਜੇ ਆ, ਉਹਨਾਂ ਦਾ ਫਿਰ ਕਿੱਦਾਂ ਹੁੰਦਾ ਇਲਾਜ?
ਉਹਨਾਂ ਸਰਲੇ ਤਾਂ ਬਹੁਤ ਜ਼ਿਆਦਾ ਹੀ ਵੱਜ ਗਏ ਜੀ, ਉਹ ਤਾਂ ਕਿਸੇ ਦੇ ਇੱਥੋਂ ਨੱਕ ਕੋਲ ਦੀ ਲੰਘ ਗਿਆ, ਕਿਸੇ ਦੇ ਕੰਨ ਕੋਲ ਦੀ ਲੰਘ ਗਿਆ ਜੀ। ਆਹ ਚੀਜ਼ਾਂ ਦੇ ਜਾਣੀ ਕਿ ਜ਼ਿਆਦਾ ਅਟੈਕ ਹੋ ਰਿਹਾ ਸੀ ਇੱਥੇ ਆਹ ਚੀਜ਼ ਤੇ।
ਜੀ।
ਹਾਂ, ਇੱਥੋਂ ਤਾਂ ਘੱਟ ਹੋ ਰਿਹਾ ਸੀਗਾ।
ਜੀ, ਤੁਹਾਡਾ ਕੋਈ ਕਮਾਂਡਰ ਨਹੀਂ ਜਿਹੜਾ ਤੁਹਾਡੇ ਨਾਲ ਚੱਲਦਾ ਹੋਵੇ, ਤੁਹਾਨੂੰ ਕਮਾਂਡ ਦਿੰਦਾ ਹੋਵੇ ਆਪਾਂ ਇਸ ਤਰ੍ਹਾਂ ਚੱਲਣਾ, ਇਸ ਤਰ੍ਹਾਂ ਚੱਲਣਾ?
ਨਹੀਂ, ਕਮਾਂਡਰ ਦੀ ਆਪਾਂ ਨੂੰ ਲੋੜ, ਕਮਾਂਡਰ ਨੇ ਕਿਹੜਾ ਆਪਾਂ ਨੂੰ ਹਜੇ ਕਮਾਂਡ ਕਰ ਰਹੇ ਸੀ ਵੀ ਤੁਸੀਂ ਅੱਗੇ ਵਧੋ।
ਜੀ।
ਇਹ ਤਾਂ ਇੱਕ ਸ਼ਾਂਤੀ ਵਾਂਗੂ ਵਾਹਿਗੁਰੂ ਦੇ ਜਾਪ ਦੇ 'ਚ ਰਹਿ ਕੇ ਇੱਕ ਰੋਸ ਮੁਜ਼ਾਹਰਾ ਕਰ ਰਹੇ ਸੀਗੇ।
ਜੀ।
ਇਹ ਕੋਈ ਆਪਾਂ ਗਾਹਾਂ ਨਹੀਂ ਹਜੇ ਵਧ ਰਹੇ ਸੀ। ਇਹਦਾ ਨਿਹੱਥੇ ਲੋਕਾਂ ਦੇ ਉੱਤੇ ਪਹਿਲਾਂ ਭੜਕਾਊ ਉਹਨਾਂ ਨੇ ਨਾਅਰੇਬਾਜ਼ੀ ਕੀਤੀ, ਨੌਜਵਾਨ ਯੂਥ ਭੜਕਾਇਆ, ਸੰਤ ਭਿੰਡਰਾ ਸਿੰਘ ਬਾਰੇ ਮਾੜਾ ਬੋਲੇ, ਮਾਤਾ ਗੁਜਰੀ ਸਾਹਿਬਜ਼ਾਦਿਆਂ ਬਾਰੇ ਮਾੜਾ ਬੋਲੇ ਉਹ। ਫਿਰ ਉਹਨਾਂ ਨੇ ਨੌਜਵਾਨ ਯੂਥ ਨੂੰ ਭੜਕਾਇਆ, ਰੋੜੇਬਾਰੀ ਕੀਤੀ, ਫਿਰ ਇਹ ਕੰਮ ਸਟਾਰਟ ਹੋਇਆ।
ਜੀ।
ਹਾਂ, ਫਿਰ ਜਦੋਂ ਫਿਰ ਉਹਨਾਂ ਨੇ ਮੂਹਰੋਂ ਕਾਰਵਾਈ ਕੀਤੀ, ਫਿਰ ਪੰਜਾਬ ਜਵਾਬ ਦੇਣ ਤੋਂ ਉਤਰੂਗਾ ਤੇ ਉਤਰਦੇ ਰਹਾਂਗੇ, ਇਹ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਜੀ।
ਹਾਂ।
ਨਹੀਂ, ਇਹ ਕਿੰਨਾ ਕੁ ਸਮਾਂ ਕਿੰਨਾ ਸੀ? ਸ਼ਾਮ ਦਾ ਟਾਈਮ ਸੀ?
ਨਹੀਂ ਜੀ, ਇਹ ਤਕਰੀਬਨ 11 ਵੱਜ ਕੇ 20 ਕੁ ਮਿੰਟਾਂ ਤੇ ਨਾ, 11:30 ਵੱਜ ਕੇ 20 ਮਿੰਟ ਤੇ ਮੈਂ ਮੋਬਾਈਲ ਤੇ ਟਾਈਮ ਦੇਖਿਆ, ਜਮੀ ਨਾਰਮਲ ਜਾਪ ਚੱਲ ਰਿਹਾ ਸੀਗਾ।
ਜੀ।
ਉੱਥੇ ਨਾ ਕੋਈ ਮੀਡੀਆ ਚੈਨਲ ਵਾਲਾ ਭਰਾ ਨੂੰ ਮੂਹਰੇ ਜਾਣ ਦਿੱਤਾ ਜਾ ਰਿਹਾ ਸੀ। ਖੱਟਰ ਨੇ 144 ਧਾਰਾ ਲਾਗੂ ਕਰਕੇ ਮੀਡੀਆ ਨੂੰ ਵੀ ਕਹਿ ਰਿਹਾ ਵੀ ਕਿਲੋਮੀਟਰ ਦੇ ਤੁਸੀਂ ਦਾਇਰੇ 'ਚ ਨਹੀਂ ਜਾਣਾ, ਤੁਸੀਂ ਦੂਰ ਰਹਿਣਾ, ਤੁਹਾਡਾ ਜਾਨੀ ਮਾਲੀ ਨੁਕਸਾਨ ਤੁਸੀਂ ਖੁਦ ਹੋ। ਇਹ ਉਹਦਾ ਬਿਆਨ ਆ ਰਿਹਾ ਹੈਗਾ।
ਜੀ।
ਤੇ ਕੋਈ ਮੀਡੀਆ ਉੱਥੇ ਜਾਣੀ ਕਿ ਕਵਰੇਜ ਕਰ ਰਿਹਾ ਸੀ, ਦੂਰ ਹੋ ਕੇ ਕਰ ਰਿਹਾ ਸੀ, ਪਰ ਨੇੜੇ ਨਹੀਂ ਜਾ ਰਿਹਾ ਸੀ। ਜਦੋਂ ਉਹਨਾਂ ਨੂੰ ਆਰਡਰ ਹੋਏ ਸੀ ਨਾ, ਨੇੜੇ ਨਹੀਂ ਜਾ ਰਿਹਾ ਸੀ, ਜਿੱਥੇ ਵਾਹਿਗੁਰੂ ਸਤਨਾਮ ਵਾਹਿਗੁਰੂ ਜਮਾ ਤਾਰ ਕੋਲ ਜਾਪ ਹੋ ਰਿਹਾ ਸੀ, ਤਕਰੀਬਨ ਉਹ 10 ਕਰਮਾਂ ਦੀ ਦੂਰੀ ਸੀਗਾ।
ਜੀ।
ਹਾਂ।
ਤੇ ਹੁਣ ਤੁਸੀਂ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮਾਨ ਸਰਕਾਰ ਤੋਂ ਤਾਂ ਇਹੀ ਮੰਗ ਆ ਵੀ ਵੱਧ ਤੋਂ ਵੱਧ ਇਹ ਕਿਸਾਨ ਦੇ ਨਾਲ ਖੜਿਆ ਜਾਵੇ ਤੇ ਉਹ ਸਰਕਾਰ ਨੂੰ ਪੁੱਛਿਆ ਜਾਵੇ ਵੀ ਸਾਡੇ ਕਿਸਾਨਾਂ ਦਾ ਦੋਸ਼ ਕੀ ਆ ਇੱਥੇ।
ਵੀ ਦੋਸ਼ ਕੀ ਆ, ਉਹ ਤੋਂ ਪੁੱਛਿਆ ਜਾਵੇ। ਬਾਕੀ ਸਰ ਸਰਕਾਰ ਥੋੜੀ ਸੁੱਤੀ ਲੱਗਦੀ।
ਕਿਸ ਤਰ੍ਹਾਂ ਸੁੱਤੀ? ਉਹ ਤਾਂ ਕਹਿੰਦਾ ਸੀ ਮਦਦ ਕਰ ਰਹੇ ਹਾਂ, ਕਿਸਾਨਾਂ ਦੇ ਨਾਲ ਖੜੇ ਆ, ਮਾਨ ਸਾਹਿਬ ਦਾ ਬਿਆਨ ਆ ਰਿਹਾ।
ਨਹੀਂ, ਮਦਦ ਤਾਂ ਕਰ ਰਹੇ ਆ ਤੇ ਇਦੋਂ ਪਹਿਲਾਂ ਕਿਉਂ ਨਹੀਂ ਨਾਲ ਖੜੇ ਸੀ? ਜਦੋਂ ਉੱਥੇ ਪੌਪ ਕੈਨਨ ਵਗੈਰਾ ਲਾਈ ਜਾ ਰਹੀ ਆ ਪਾਤੜਾਂ ਦੇ ਉੱਤੇ, ਮੁੰਡਿਆਂ ਦੇ ਉੱਤੇ ਜਾ ਕੇ ਉਹਨਾਂ ਨੂੰ ਥਾਣੇ ਦੇ ਵਿੱਚ ਜਾ ਕੇ ਪੌਪ ਕੈਨਨ ਨੂੰ ਘੇਰ ਲਿਆ ਜਾ ਕਰਦਾ, ਜਿਹੜੀ ਖਨੌਰੀ ਵੱਟ ਤੇ ਜਾ ਰਹੀ ਸੀ।
ਜੀ।
ਉਹ ਜਿਹੜੀ ਉਹ ਜਾ ਰਹੀ ਸੀ ਆਥਣੇ ਸ਼ਾਮ ਦੇ ਘੇਰੀ ਗਈ ਆ ਉਹਦੇ ਉੱਤੋਂ, ਫਿਰ ਉਹ ਪਿੰਡ ਹੀ ਵਾਪਸ ਮੋੜਤੀ। ਉਹ ਫਿਰ ਮਾਨ ਸਰਕਾਰ ਨੂੰ ਚਾਹੀਦਾ ਨਾ ਵੀ ਉੱਥੇ ਉੱਪਰ ਦੀ ਕਰੇ ਪੌਪ ਕੈਨਨ।
ਜੀ। ਨਹੀਂ, ਉੱਥੇ ਇਹ ਇਕੱਲਾ ਹੀ ਸ਼ਹੀਦ ਹੋਇਆ ਸ਼ੁਭਕਰਨ ਤੇ ਹੋਰ ਵੀ ਕੋਈ ਹੋਇਆ ਇੱਥੇ?
ਨਹੀਂ, ਉੱਥੇ ਜੀ ਮੁੰਡੇ ਦੇ ਚਾਰ ਦੇ ਗੋਲੀਆਂ ਲੱਗੀਆਂ ਨੇ ਹੱਡ ਦੇ ਉੱਤੇ ਜੀ। ਕੁਛ ਦੇ ਇੱਥੇ ਸੂਕੇ ਲੰਘ ਗਈ, ਇੱਕ ਮੁੰਡੇ ਦੇ ਆਹ ਚੀਜ਼ ਤੇ ਗੋਲੀ ਵੱਜੀ ਆ ਤੇ ਇੱਕ ਦਾ ਮੇਰਾ ਖਿਆਲ ਵੀ ਕੰਨ ਦੇ ਪਰਦੇ ਤੇ ਇੱਥੋਂ ਦੀ ਗੋਲੀ ਲੰਘੀ ਆ, ਉਹਦੀ ਬਚਤ ਰਹਿ ਗਈ ਮੁੰਡੇ ਦੀ। ਉਹ ਵੀ ਉਹ ਲੱਤਾਂ ਵਾਲਾ ਤਾਂ ਜੀ ਬਾਅਦ ਦੇ ਵਿੱਚ ਹੋਇਆ ਜੀ ਇਹ, ਜਦੋਂ ਆਪਣਾ ਮੰਨ ਕੇ ਚੱਲ ਵੀ ਗੱਗੂ ਦੇ ਗੋਲੀ ਲੱਗ ਗਈ, ਥੋੜੀ ਨੌਜਵਾਨੀ ਪੀੜ੍ਹੀ ਸਹਿਮ ਗਈ, ਲੋਕ ਸਹਿਮ ਗਏ।
ਲੱਤਾਂ ਵੀ ਪਾੜੀਆਂ ਤੋੜੀਆਂ।
ਉੱਥੇ ਬੇਨਤੀਆਂ ਹੋਈਆਂ ਵੀ ਪਿੱਛੇ ਹਟ ਜਾਓ ਵੀ ਆਪਾਂ ਨੁਕਸਾਨ ਕਰਾ ਲਾਂਗੇ, ਪਿੱਛੇ ਹਟ ਜਾਓ, ਨੁਕਸਾਨ ਕਰਾ ਲਾਂਗੇ, ਵੀ ਵਿਉਂਤਬੰਦੀ ਕੋਈ ਰਣਨੀਤੀ ਬਣਾ ਕੇ ਚੱਲਾਂਗੇ ਆਪਾਂ। ਚੱਲ ਯੂਥ ਨੇ ਗੱਲ ਮੰਨੀ, ਜਦੋਂ ਸਹਿਮ ਹੀ ਜਾਂਦਾ ਵੀ ਯਾਰ ਬੰਦਾ ਮੌਤ ਹੋ ਗਈ ਵੀ ਸਾਹਮਣੇ ਗੋਲੀ ਮਾਰੀ ਸਰੇਆਮ। ਤੇ ਉਹਨਾਂ ਨੇ ਫਿਰ ਇਹ ਤੋਂ ਬਾਅਦ ਚ ਜਦੋਂ ਉਹ ਹਮਲਾ ਕਰਿਆ, ਪਹਿਲਾਂ ਤਾਂ ਉਹਨੇ ਪਾਣੀ ਦੀਆਂ ਬੁਛਾੜਾਂ ਛੱਡੀਆਂ ਸਾਡੇ ਤੇ। ਪਾਣੀ ਦੀਆਂ ਬੁਛਾੜਾਂ ਛੱਡ ਕੇ ਘੱਟੋ ਘੱਟ 250-300 ਆਰਮੀ ਦਾ ਮੁਲਾਜ਼ਮ, ਉਹਦੇ ਵਿੱਚ ਉਹ ਆਰਐਸਐਸ ਦੇ ਗੁੰਡੇ ਆਏ ਚਾਰ ਪੰਜ, ਜਿਨ੍ਹਾਂ ਨੇ ਬਜ਼ੁਰਗਾਂ ਦੇ ਮੂੰਹ 'ਚ ਮਿਰਚਾਂ ਪਾਈਆਂ, ਟੈਂਕੀਆਂ ਦੇ ਵਿੱਚ ਕੈਮੀਕਲ ਪਾਇਆ, ਖੰਡਾਂ ਡੋਲੀਆਂ ਗਈਆਂ, ਗੈਸ ਸਿਲੰਡਰ ਬਲਾਸਟ ਕੀਤੇ ਗਏ, ਟੈਂਕੀਆਂ ਨੂੰ ਭੰਨਿਆ ਗਿਆ।
ਜੀ।
ਜਾਣੀ ਕਿ ਇਹਦੇ ਉੱਤੇ ਆ ਕੇ ਜੋ ਅੱਥਰੂ ਗੈਸ ਦਾ ਗੋਲਾ ਡਿੱਗੂ ਤਾਂ ਇਹ ਆਟੋਮੈਟਿਕ ਹੀ ਬਲਾਸਟ ਹੋ ਜਾਊਗਾ।
ਜੀ।
ਹਾਂ।
ਕਹਿੰਦੇ ਵੀ ਬੋਰੀਆਂ 'ਚ ਪਾ ਕੇ ਵੀ ਲਿਜਾਇਆ ਗਿਆ ਬਜ਼ੁਰਗਾਂ ਨੂੰ ਜਾਂ ਤੁਹਾਡੇ ਵਰਗੇ ਗੱਭਰੂਆਂ ਨੂੰ।
ਉਹ ਮੁੰਡਾ ਜੀ ਗੁਰਸਿੱਖ ਮੁੰਡਾ ਸੀਗਾ, ਉਹ ਮਾਝੇ ਸਾਈਡ ਦਾ ਸੀਗਾ ਜੀ, ਅਜਨਾਲਾ ਕੋਲ ਉਹਦਾ ਪਿੰਡ ਕਹਿ ਰਿਹਾ ਜੀ, ਉੱਥੇ ਖਾਲਸਾ ਏਡ ਵਾਲੇ ਦੱਸ ਰਹੇ ਸੀ। ਉਹ ਮੁੰਡਾ ਇਹੀ ਗੱਲ ਕਹਿ ਰਿਹਾ ਸੀ ਵੀ ਤੁਸੀਂ ਗਲਤ ਕਰ ਰਹੇ ਹੋ, ਬਜ਼ੁਰਗਾਂ ਨੂੰ ਧੱਕਾ ਕਰ ਰਹੇ ਹੋ। ਉਹ ਮੁੰਡੇ ਨੇ ਦਲੇਰੀ ਦਿਖਾਈ, ਜਦੋਂ ਅੱਗੇ ਵਧਿਆ ਉਹ, ਉਹ ਮੁੰਡੇ ਦੀ ਲੱਤ, ਪਹਿਲਾਂ ਤਾਂ ਲੱਤ ਭੰਨੀ ਉਹਨਾਂ ਨੇ, ਪੰਜ ਮੁਲਾਜ਼ਮਾਂ ਨੇ ਲੱਤ ਭੰਨੀ।
ਜੀ।
ਲੱਤ ਭੰਨ ਕੇ ਉਹਨੂੰ ਬੈਰੀਕੇਡਾਂ ਦੇ ਕੋਲ ਚ ਲੱਤ ਲੱਤਰ ਕੇ ਚੱਡੇ ਪਾੜੇ, ਫੇਰ ਜਾ ਕੇ ਦੂਜੀ ਲੱਤ ਤੋੜੀ।
ਜੀ।
ਫੇਰ ਉਹਨੂੰ ਇੱਕ ਨਹਿਰ ਆ ਉਹ ਮਗਰਲੀ ਸਾਈਡ ਦੀ, ਉਹਦੇ ਉੱਤੇ ਸਿੱਟਿਆ ਗਿਆ। ਉਦੋਂ ਬਾਅਦ ਚ ਉੱਥੋਂ ਚੱਕ ਕੇ ਜਿਹੜੀ ਹਰਿਆਣਾ ਦੀ ਪੁਲਿਸ ਆ ਉਹਨੇ ਰੋਹਤਕ ਦੇ ਵਿੱਚ ਦਾਖਲ ਕਰਾਇਆ।
ਜੀ।
ਉਹ ਲੱਤਾਂ ਭੰਨੀਆਂ ਨੇ ਆਰਐਸਐਸ ਦੇ ਗੁੰਡਿਆਂ ਨੇ, ਜਿਹਦੇ ਕੋਈ ਵਰਦੀ ਨਹੀਂ ਸੀ, ਕੋਈ ਲੋਗੋ ਨਹੀਂ ਸੀ, ਅੱਖੀਂ ਦੇਖਣ ਦੀਆਂ ਗੱਲਾਂ ਨੇ ਸਭ ਇਹ।
ਨਹੀਂ, ਤੁਹਾਡੇ ਪੰਜਾਬ ਵਾਲੇ ਪਾਸੇ ਆ ਕੇ ਲੱਤਾਂ ਤੋੜ
ਪੰਜਾਬ ਵਾਲੇ ਪਾਸੇ ਤਕਰੀਬਨ ਮੰਨ ਕੇ ਚਲੋ ਵੀ 5-6 ਕਿੱਲਿਆਂ ਦੀ ਵਾਹੀ ਆ ਕੇ ਇਹ ਨੁਕਸਾਨ ਹੋਇਆਗਾ।
ਤੇ ਉਦੋਂ ਕਿਸਾਨ ਆਗੂ
ਤੇ ਜਿਹੜਾ ਹੁਣ ਬਾਰਡਰ ਲੱਗ ਰਿਹਾ ਉਹ ਪੰਜਾਬ ਦੇ ਵਿੱਚ ਹੀ ਆ, ਉਹ ਕਿ ਹਰਿਆਣੇ ਦੇ ਵਿੱਚ ਆ ਜੀ।
ਜਿਹੜੇ ਕਿਸਾਨ ਕਿੱਥੇ ਸੀ ਉਸ ਵਕਤ ਉਦੋਂ?
ਕਿਸਾਨ ਵਕਤ ਵੀ ਮੌਜੂਦ ਸੀ ਉੱਥੇ।
ਅੱਛਾ।
ਹਾਂਜੀ।
ਤੇ ਕਿਸਾਨਾਂ ਨੇ ਹੱਲਾ ਨਹੀਂ ਕੀਤਾ ਉਹਨਾਂ ਤੇ?
ਕਿਸਾਨਾਂ ਦਾ ਹੱਲਾ ਕੀ ਹੈ ਆਪਣੇ ਕੋਲੇ? ਕਿੰਨ ਹੱਥੇ ਆ ਆਪਾਂ, ਕੀ ਹੈ ਆਪਣੇ ਕੋਲੇ?
ਉਹ ਅਸਲਾ ਲੈ ਕੇ ਆਏ ਸੀ ਨਾਲ?
ਅਸਲਾ ਸੀ ਉਹਨਾਂ ਕੋਲੇ, ਤਾਂ ਹੀ ਤੁਹਾਨੂੰ ਕਹਿ ਰਹੇ, ਪਹਿਲਾਂ ਹੀ ਤੁਹਾਨੂੰ ਕਹਿ ਰਹੇ ਵੀ ਅਸਲਾ ਸੀ ਉਹਨਾਂ ਕੋਲੇ।
ਜੀ।
12 ਬੋਰ ਤੇ 315 ਬੋਰ ਦੇ ਫਾਇਰ ਆ ਰਹੇ ਸੀਗੇ। ਜਿਹੜੇ ਮੁੰਡੇ ਉੱਥੇ ਆਰਮੀ ਦੇ ਵਿੱਚ ਰਹਿ ਗਏ, ਆਪਾਂ ਨੂੰ ਤਾਂ ਕੀ ਪਤਾ ਵੀ 12 ਬੋਰ ਤੇ 15 ਬੋਰ ਦਾ ਫਾਇਰ ਕਿਹੋ ਜਿਹਾ ਹੁੰਦਾ ਨਾ। ਉਹ ਮੁੰਡੇ ਕੁਝ ਰਿਟਾਇਰ ਹੋ ਕੇ, ਕੁਝ ਸਰਵਿਸ ਛੱਡ ਕੇ ਵੀ ਆਏ ਹੋਏ ਸੀ, ਕੁਝ ਛੁੱਟੀ ਦੌਰਾਨ ਉੱਥੇ ਗਏ ਹੋਏ ਸੀ। ਉਹ ਮੁੰਡਾ ਇਹ ਦੱਸਣ ਦੇ ਮੁਤਾਬਕ ਗੱਲ ਆ ਵੀ ਜਿਹੜਾ ਆਹ ਰੌਂਦ ਆ ਰਿਹਾ ਵੀ ਆਹ ਫਲਾਨੇ ਅਸਲੇ ਦਾ, ਆਹ ਰੌਂਦ ਆ ਰਿਹਾ ਫਲਾਨੇ ਅਸਲੇ ਦਾ ਗਾ।
ਅੱਛਾ।
ਹਾਂ, ਉਹਨਾਂ ਨੂੰ ਜਾਣੀ ਕਿ ਹਥਿਆਰਾਂ ਬਾਰੇ ਜ਼ਿਆਦਾ ਜ਼ਿਆਦਾ ਨੌਲੇਜ ਹੈ ਤਾਂ ਉਹਨਾਂ ਕੋਲ AK-47 ਵੀ ਸੀ ਖੈਰ।
ਜੀ।
ਪਰ ਉਹਨਾਂ ਕੋਲੇ ਵਰਤੇ ਇਹ 12 ਬੋਰ ਵੱਧ ਰਹੇ ਸੀਗੇ।
ਜੀ।
12 ਬੋਰ ਦਾ ਫਾਇਰ ਵਾਟਰ ਕੈਨਨ ਦੇ ਉੱਤੇ ਜਿਹੜੇ ਵਸਾੜਾ ਹੁੰਦਾ ਨੇ, ਉਹਦੇ ਮਗਰਲੀ ਸਾਈਡ ਤੋਂ ਆ ਰਿਹਾ ਸੀ।
ਜੀ।
ਉਹ ਜੇ ਕਿਤੇ ਮੰਨ ਕੇ ਚੱਲੋ ਵੀ ਬਾਰਡਰ ਤੋਂ ਅੱਗੇ ਜਾ ਕੇ ਆਉਂਦਾ, ਫਿਰ ਉਹਦਾ ਨੁਕਸਾਨ ਜ਼ਿਆਦਾ ਹੋਣਾ ਸੀ।
ਜੀ। ਇਸ ਪਿੰਡ ਚੋਂ ਤੁਸੀਂ ਕਿੰਨੇ ਨੌਜਵਾਨ ਗਏ ਸੀ, ਬੱਲੋ ਪਿੰਡ ਚੋਂ?
ਇਸ ਪਿੰਡ ਦੇ ਵਿੱਚ 15-16 ਜਣੇ ਸੀਗੇ ਸੀ।
ਜੀ।
ਹਾਂ।
ਹੁਣ ਉੱਥੇ ਹੈਗੇ ਆ ਤੇ ਤੁਸੀਂ ਵਾਪਸ ਆ ਗਏ ਸਾਰੇ?
ਨਹੀਂ, ਹੈਗੇ ਆ ਜੀ, ਉੱਥੇ ਮੌਜੂਦ ਆ ਦੋ ਜਣੇ।
ਦੋ ਜਣੇ ਰਹਿ ਗਏ ਉੱਥੇ?
ਹਾਂਜੀ, ਹਾਂਜੀ।
ਜੀ। ਓਕੇ, ਧੰਨਵਾਦ।